ਬਿਸਮ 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 ਹੀ ਪਈ ਹੈ। ਤੇਰੇ ਕਵਣ ਕਵਣ ਗੁਣ ਕਹਿ ਗਾਵਾਂ।
ਸਿੱਖ ਮੁਸਲਮ ਸਾਂਝਾਂ ਦਾ ਲੰਗਰ ਚੱਲਦਾ ਹੋਇਆ।
ਬਾਬਾ ਜੀ ਸੋਲਾਂ ਪੌਣੇ ਚਾਰ ਹੈ ਪੌਣੇ ਆਈਫੋਨ ਆਏਗਾ ਸਾਡੇ ਕੋਲ। ਠੀਕ ਹੈ, ਇੱਕ ਸਾਡਾ
ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਸੀ?
ਅਸੀਂ ਮਲੇਰਕੋਟਲੇ ਤੋਂ ਆਏ ਜੀ।
ਅੱਛਾ, ਇੱਥੇ ਕਿਵੇਂ ਲਾਇਆ ਸੀ ਲੰਗਰ ਮਿੱਠੇ ਚੌਲਾਂ ਦਾ ਜੀ?
ਇਹ ਸਾਡਾ ਸੰਤ ਆ ਜੀ, ਸਿੱਖ ਮੁਸਲਮ ਸਾਂਝਾ।
ਕਲੱਬ ਆ, ਫਾਊਂਡੇਸ਼ਨ ਹੈ?
ਹਾਂ ਜੀ, ਹਾਂ।
ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆ ਜੀ?
ਮਲਕੀਤ ਸਿੰਘ ਸਰਪੰਚ, ਹਰਿਆਣਾ, ਅਲੀਕਾ ਪਿੰਡ।
ਠੀਕ ਹੈ ਜੀ, ਧੰਨਵਾਦ ਤੁਹਾਡਾ।
ਸਰਪੰਚ ਆ ਮੇਰੇ ਕੋਲ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਬਾਈ ਹੋਰ ਪਾ ਦੇ
ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਪੰਜੋਤਾਂ ਵਾਲੀ।
ਹਾਂਜੀ?
ਪੰਜੋਤਾਂ ਵਾਲੀ।
ਅੱਛਾ, ਕੀ ਅਹੁਦਾ ਤੁਹਾਡੇ ਕੋਲੇ?
ਸਰਪੰਚ, ਸਰਪੰਚ।
ਅੱਛਾ, ਠੀਕ ਹੈ ਜੀ। ਇੱਥੇ ਸੇਵਾ ਕਰ ਰਹੇ ਹੋ ਸਿੱਖ ਮੁਸਲਮ ਸਾਂਝਾ ਜੀ?
ਬੜਾ ਚੰਗਾ।
ਹਰ ਸਾਲ ਕਰਦੇ ਹੋ? ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਸੀਗੇ ਜੀ?
ਅਸੀਂ ਮਲੇਰਕੋਟਲਾ ਸਿੱਖ ਮਲੇਰਕੋਟਲਾ ਸਿੱਖ ਮੁਸਲਿਮ ਸਾਂਝਾ ਤਰਫ ਤੋਂ ਅਸੀਂ ਮਲੇਰਕੋਟਲੇ ਤੋਂ ਹਰ ਸਾਲ ਲੰਗਰ ਲਾਣੇ ਆ, ਫਤਿਹਗੜ੍ਹ ਸਾਹਿਬ ਲਗਾਣੇ ਆ।
ਠੀਕ ਹੈ ਜੀ।
ਹੁਣ ਅਸੀਂ ਮਲੇ- ਇੱਥੇ ਉਰੇ ਵੀ ਸ਼ੁਰੂ ਕੀਤਾ ਹੈ।
ਇੱਕ ਸੰਦੇਸ਼ ਦੇ ਰਹੇ ਹੋ ਲੋਕਾਂ ਨੂੰ ਸਾਂਝੀ ਵਾਲਤਾ ਦਾ।
ਹਾਂਜੀ, ਸਾਂਝੀਵਾਲੀ ਭਾਈਚਾਰਾ ਦਾ ਪਿਆਰ ਵਧਦਾ। ਗੁਰੂ ਟਾਈਮ ਮੁਸਲਮਾਨ ਸਿੱਖਾਂ ਦੀ ਸਾਂਝ ਸਦਾ ਹੀ ਚੱਲਦੀ ਆ ਰਹੀ ਹੈ, ਉਹ ਚੱਲੂਗੀ।
ਠੀਕ ਹੈ ਜੀ, ਮਿਹਰਬਾਨੀ। ਤੁਹਾਡਾ ਕਿਹੜਾ ਪਿੰਡ ਹੈ ਵੀਰ ਜੀ?
ਲਖਮਣ ਦੇ ਸਰਪੰਚ ਜੀ ਮੌਕੇ ਦਾ।
ਠੀਕ ਹੈ ਜੀ, ਧੰਨਵਾਦ। ਹਰਿਆਣੇ ਤੋਂ? ਹਰਿਆਣਾ ਪੰਜਾਬ ਸਿੱਖ ਮੁਸਲਮ ਹਿੰਦੂ ਸਾਂਝਾ, ਕਿਆ ਬਾਤ ਹੈ ਜੀ। ਕਿਹੜਾ ਪਿੰਡ ਹੈ ਵੀਰ ਜੀ?
ਲੋਹਗੜ੍ਹ ਬਾਈ ਜੀ।
ਸਰਪੰਚ ਉੱਥੋਂ ਦੇ? ਸੇਵਾ ਕਰਨ ਵਾਸਤੇ ਆਏ?
ਹਾਂਜੀ ਹਾਂਜੀ, ਸੇਵਾ।
ਠੀਕ ਹੈ ਵੀਰ ਜੀ। ਵੀਰ ਜੀ, ਕਿਹੜਾ ਪਿੰਡ ਹੈ ਤੁਹਾਡਾ?
ਲੋਹਗੜ੍ਹ ਪਿੰਡ ਹੈ ਜੀ।
ਅੱਛਾ ਜੀ, ਸੇਵਾ ਕਰਨ ਵਾਸਤੇ ਆਏ ਸੀ?
ਹਾਂਜੀ ਹਾਂਜੀ, ਬਿਲਕੁਲ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਸਾਰੇ ਮੁਸਲਮ ਭਾਈਚਾਰਾ?
ਚਕੋਦਰ ਤੋਂ ਆਏ ਨੇ ਜੀ ਬਾਈ, ਬਹੁਤ ਵਧੀਆ ਉਪਰਾਲਾ ਹੈ ਜੀ।
ਠੀਕ ਹੈ ਜੀ, ਮਿਹਰਬਾਨੀ।
ਬਹੁਤ ਸੋਹਣਾ ਕੰਮ ਹੈ ਜੀ।
ਠੀਕ ਹੈ ਜੀ।